ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਵੱਖ-ਵੱਖ ਸੁਪਰ ਹਿੱਟ ਫਿਲਮਾਂ ਜਿਹੜੀਆਂ ਰਿਲੀਜ਼ ਹੋ ਰਹੀਆਂ ਨੇ, ਹੁਣ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਉਹ ਹੈ ਅਰਦਾਸ ਸਰਬੱਤ ਦਾ ਭਲੇ ਦੀ। ਇਹ ਮੂਵੀ ਜਿਹੜੀ ਹੈ 13 ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ ਤੇ ਅੱਜ ਸਾਡੇ ਨਾਲ ਬ੍ਰੈਂਪਟਨ ਦੇ ਵਿੱਚ ਇਹਦੀ ਸਟਾਰ ਕਾਸਟ ਮੌਜੂਦ ਹੈ, Gippy Garewal sir, Jasmine Bhasin ma'am ਤੇ ਨਾਲ ਨਾਲ ਗੁਰਪ੍ਰੀਤ ਘੁੱਗੀ ਸਰ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਮੂਵੀ ਦੇ ਬਾਰੇ ਪੁੱਛਦੇ ਹਾਂ ਕਿ ਮੂਵੀ ਦੇ ਵਿੱਚ ਕੀ ਕੁਝ ਹੋਵੇਗਾ ਤੇ ਕੀ ਕੀ ਉਹਨਾਂ ਨੂੰ ਮੁਸ਼ਕਿਲਾਂ ਆਈਆਂ, ਕਿਸ ਤਰ੍ਹਾਂ ਦੇ ਰੋਲ ਉਹਨਾਂ ਦੇ ਵੱਲੋਂ ਨਿਭਾਏ ਗਏ ਨੇ। ਤਾਂ ਭਾਜੀ, ਜਿਹੜੀ ਅਰਦਾਸ ਸਰਬੱਤ ਦਾ ਭਲਾ ਮੂਵੀ ਹੈ, ਇਹਦੀ ਸਟੋਰੀ ਤੁਸੀਂ ਕਿਵੇਂ ਸੋਚੀ ਸੀਗੀ? ਕਿੰਨਾ ਟਾਈਮ ਲੱਗਿਆ ਇਹਦੀ ਸਟੋਰੀ ਕ੍ਰੀਏਟ ਕਰਨ ਨੂੰ?
ਐਕਚੁਅਲੀ ਕੀ ਹੈ ਕਿ ਮੈਂ ਹੁਣ ਟਾਈਮ ਇੱਦਾਂ ਸੋਚ ਨਹੀਂ ਸਕਦੇ ਕਿਉਂਕਿ ਮੈਂ ਘੁਮਾਉਂਦਾ ਰਹਿੰਦਾ ਆਪਣੇ ਦਿਮਾਗ 'ਚ ਚੀਜ਼ਾਂ। ਸੋ ਜਦੋਂ ਲੱਗਦਾ ਕਿ ਯਾਰ ਹੁਣ ਆਲਮੋਸਟ ਚੀਜ਼ਾਂ ਇਕੱਠੀਆਂ ਹੋ ਗਈਆਂ, ਫੇਰ ਲਿਖਣੀ ਸ਼ੁਰੂ ਕਰਦੇ ਹਾਂ ਅਤੇ ਬਹੁਤ ਵਕਤ ਲੱਗ ਜਾਂਦਾ ਜੀ। ਕਈ ਵਾਰੀ ਕੀ ਹੈ ਕਿ ਕੋਈ ਸਬਜੈਕਟ, ਕਿਉਂਕਿ ਇਹਦੇ 'ਚ ਕਾਫੀ ਕਹਾਣੀਆਂ ਹੁੰਦੀਆਂ, ਕਈ ਵਾਰੀ ਲੱਗਦਾ ਕਿ ਯਾਰ ਇੱਕ ਆਹ ਥੋਟ ਬੜਾ ਵਧੀਆ ਹੈ, ਇਹਨੂੰ ਬਣਾਵਾਂਗੇ, ਪਰ ਜਿੰਨੀ ਦੇਰ ਬਾਕੀ ਨਹੀਂ ਬਣਦੀਆਂ ਹੈਗੀਆਂ ਫਿਰ ਕਈ ਵਾਰੀ ਉਹ ਵੀ ਯੂਜ਼ ਨਹੀਂ ਹੁੰਦਾ ਹੈਗਾ। ਫਿਰ ਹੌਲੀ ਹੌਲੀ ਦੂਜੀ ਕੀ ਹੋਊ, ਤੀਜੀ ਕੀ ਹੋਊ, ਫਿਰ ਕਈ ਵਾਰੀ ਉਹ ਕਨੈਕਟ ਨਹੀਂ ਹੁੰਦੀਆਂ। ਸੋ ਬੜੀ ਐਫਰਟ ਕਰਨੀ ਪੈਂਦੀ ਹੈ, ਟਾਈਮ ਲੱਗਦਾ ਇਹਨੂੰ ਕਾਫੀ। ਬਟ ਜਦੋਂ ਮੈਂ ਲਿਖਣ ਲੱਗਦਾ ਉਦੋਂ ਫਿਰ ਟਾਈਮ ਨਹੀਂ ਲਾਉਂਦਾ ਕਿਉਂਕਿ ਮੇਰੇ ਆਲਮੋਸਟ ਦਿਮਾਗ 'ਚ ਹੁੰਦੀ ਆ, ਫਿਰ ਤਾਂ ਮੈਂ ਬਹੁਤ ਸੁਪਰ ਫਾਸਟ ਸਪੀਡ 'ਤੇ ਲਿਖਦਾ ਜੀ।
ਤੇ ਫਿਲਮ ਦੀ ਸ਼ੂਟਿੰਗ ਜਿਹੜੀ ਹੋਈ ਹੈ ਤਖ਼ਤ ਸ੍ਰੀ ਹਜ਼ੂਰ ਸਾਹਿਬ ਵੀ ਕੀਤੀ ਗਈ ਹੈ, ਤਾਂ ਉਹੀ ਤਖਤ ਮਾਈਂਡ ਦੇ ਵਿੱਚ ਕਿਵੇਂ ਆਇਆ? ਹੋਰ ਵੀ ਤਖਤ ਨੇ, ਤਾਂ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਸ਼ੂਟਿੰਗ ਕਿਉਂ ਕੀਤੀ ਗਈ ਤੇ ਪਰਮਿਸ਼ਨ ਕਿਵੇਂ ਲਈ ਸੀ?
ਐਕਚੁਅਲੀ ਕੀ ਹੈ ਜੀ ਕਿ ਮੈਨੂੰ ਨਾ ਇੱਕ ਮੈਂ ਤਾਂ ਉਸ ਉੱਧਰ ਸੋਚਿਆ ਕਿਉਂਕਿ ਮੇਰੀ ਫਿਲਮ ਜਰਨੀ ਦੀ ਫਿਲਮ ਸੀਗੀ। ਸੋ ਮੈਨੂੰ ਇੱਦਾਂ ਲੱਗਦਾ ਸੀਗਾ ਕਿ ਮੈਂ ਪੰਜਾਬ ਤੋਂ ਜਾਣਾ ਵਾ ਤਾਂ ਦੂਰ ਜਾਊਂਗਾ ਤਾਂ ਉਹ ਜਰਨੀ ਬੜੀ ਵਧੀਆ ਹੋਊ, ਔਰ ਫਿਰ ਇਹਦੇ 'ਚ ਰਾਹ 'ਚ ਮੈਨੂੰ ਵਿਜ਼ੂਅਲ ਬਹੁਤ ਵਧੀਆ ਮਿਲਦਾ, ਰਾਜਸਥਾਨ ਜਾਣਾ ਹੈ ਨਾ, ਮਹਾਰਾਸ਼ਟਰ, ਉੱਧਰ ਸਾਰੇ ਪਾਸੇ, ਇੱਧਰੋਂ ਜੈਪੁਰ ਵਗੈਰਾ 'ਚ ਅਸੀਂ ਲੰਘ ਕੇ ਜਾਣਾ ਸੀਗਾ ਸਾਰੀਆਂ ਚੀਜ਼ਾਂ। ਅਤੇ ਦੂਸਰਾ ਪਰਮਿਸ਼ਨ ਤਾਂ ਫਿਰ ਅਸੀਂ ਪਹਿਲਾਂ ਜਾ ਕੇ ਜੀ ਜਦੋਂ ਫਿਲਮ ਲਿਖੀ, ਪਹਿਲਾਂ ਅਸੀਂ ਫਿਲਮ ਉਹਨਾਂ ਕੋਲ ਲੈ ਕੇ ਗਏ ਤਖ਼ਤ ਸ੍ਰੀ ਹਜ਼ੂਰ ਸਾਹਿਬ, ਉਹਨਾਂ ਦੀ ਪ੍ਰਬੰਧਕ ਕਮੇਟੀ ਕੋਲੇ, ਉਹਨਾਂ ਨੂੰ ਸਾਰੀ ਫਿਲਮ ਦੱਸੀ, ਉਹਨਾਂ ਨੇ ਸਾਨੂੰ ਕਿਹਾ ਵੀ ਠੀਕ ਹੈ। ਫਿਰ ਉਹਨਾਂ ਤੋਂ ਪਰਮਿਸ਼ਨ ਲਈ ਪਹਿਲਾਂ ਸ਼ੂਟਿੰਗ ਦੀ, ਫਿਰ ਜਦੋਂ ਅਸੀਂ ਉੱਥੇ ਜਾਂਦੇ ਹਾਂ ਫਿਰ ਉਹਨਾਂ ਦੀ ਟੀਮ ਦੇ ਨਾਲ ਦੋ ਬੰਦੇ ਸਾਡੇ ਨਾਲ ਰਹਿੰਦੇ ਸੀ, ਉਹਨਾਂ ਨੇ ਪ੍ਰੋਪਰ ਸ਼ੂਟ ਕਰਵਾਇਆ। ਸ਼ੂਟ ਕਰਵਾਉਣ ਤੋਂ ਬਾਅਦ ਵਿੱਚ ਵੀ ਫਿਰ ਜਦੋਂ ਫਿਲਮ ਪੂਰੀ ਬਾਈਂਡ ਅਪ ਹੋ ਜਾਂਦੀ ਹੈ, ਫਿਰ ਉਹਨਾਂ ਨੂੰ ਫਿਲਮ ਦਿਖਾਈ ਗਈ। ਫਿਰ ਦਿਖਾ ਕੇ ਫਿਰ ਉਹਨਾਂ ਦੀ ਪੂਰੀ ਟੀਮ ਆ ਕੇ ਸਾਰੀ ਨੇ ਫਿਲਮ ਦੇਖੀ। ਫਿਰ ਉਸ ਤੋਂ ਬਾਅਦ ਸਾਨੂੰ NOC ਦਿੱਤੀ ਉਹਨਾਂ ਨੇ ਕਿ ਯਾਰ ਬਿਲਕੁਲ ਠੀਕ ਤੁਸੀਂ ਬਣਾਇਆ, ਅਤੇ ਬਹੁਤ ਸਾਨੂੰ ਐਪਰੀਸ਼ੀਏਟ ਕਰਕੇ ਗਏ। ਮੈਨੂੰ ਸਭ ਤੋਂ ਵੱਧ ਸਟਰੈਸ ਇਸੇ ਚੀਜ਼ ਦੀ ਸੀ। ਮੈਂ ਕਿਹਾ ਬਾਈ ਤੁਸੀਂ ਦੇਖੋ, ਜੇ ਤੁਹਾਨੂੰ ਇੱਕ ਵੀ ਚੀਜ਼ ਇੱਦਾਂ ਲੱਗਦੀ ਹੈ ਕਿ ਅਸੀਂ ਰੋਂਗ ਕੀਤੀ ਹੈ, let us ਨੋ। ਸੋ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਨੇ ਇੰਨੀਆਂ ਬਲੈਸਿੰਗ ਸਾਨੂੰ ਦਿੱਤੀਆਂ ਨੇ, ਸੋ ਬਹੁਤ ਵਧੀਆ ਹੋ ਗਿਆ ਜੀ।
ਤੇ ਭਾਜੀ, ਮੈਂ ਸੁਣਿਆ ਕਿ ਫਿਲਮ ਦੇ ਵਿੱਚ 9 ਗਾਣੇ ਨੇ, ਤਾਂ ਕੀ ਸੱਚੀ ਹੈਗੇ ਨੇ 9 ਗਾਣੇ?
ਐਕਚੁਅਲੀ ਕੀ ਹੈ ਨਾ ਜੀ, ਇਹ 9 ਗਾਣੇ ਜਿਵੇਂ ਜਿਹੜੀ ਪਿਛਲੀ ਫਿਲਮ ਸੀਗੀ ਤਾਂ ਉਹਦੇ 'ਚ ਵੀ ਇੰਨੇ ਕੀ ਸੀਗੇ। ਐਕਚੁਅਲੀ ਕੀ ਹੈ ਕਿ 9 ਗਾਣੇ ਇੱਦਾਂ ਕਈ ਵਾਰੀ ਸੁਣਨ ਨੂੰ ਲੱਗਦਾ ਕਿ 9 ਗਾਣੇ ਕਿ ਬਹੁਤ ਜ਼ਿਆਦਾ ਗਾਣੇ ਨੇ ਫਿਲਮ ਦੇ ਵਿੱਚ, ਇੱਦਾਂ ਨਹੀਂ ਗਾ, ਸਕਰੀਨ ਪਲੇ ਦਾ ਪਾਰਟ ਨੇ ਗਾਣੇ, ਠੀਕ ਹੈ, ਕਿਉਂਕਿ ਜਿਸ ਤਰ੍ਹਾਂ ਦੀ ਫਿਲਮ ਹੈ ਇਹਦੇ 'ਚ ਉਸ ਤਰ੍ਹਾਂ ਦੇ ਤਾਂ ਗਾਣੇ ਨਹੀਂ ਹੈਗੇ ਵੀ ਅਸੀਂ ਨੱਚ ਟੱਪ ਕੇ ਗਾਣੇ ਗਾਉਣੇ ਨੇ, ਕੁਛ ਉਹ ਕਰਨੇ ਨੇ, ਹੈ ਨਾ। ਹੁਣ ਅਸੀਂ ਇੱਕ ਪਿੱਛੇ ਗਾਣਾ ਸਾਡਾ ਰਿਲੀਜ਼ ਹੋਇਆ ਆਸ਼ਕੇ, ਹੈ ਨਾ, ਉਹ ਗਾਣਾ ਵੀ ਐਂ ਆ ਵੀ ਕਿਤੇ 1 ਮਿੰਟ ਦਾ ਆਇਆ, ਖਤਮ, ਫਿਰ ਸੀਨ ਆਏ, ਫਿਰ 1 ਮਿੰਟ ਦਾ ਆਇਆ, ਖਤਮ, ਹੈ ਨਾ, ਇੱਦਾਂ ਉਹ ਸੀਨ ਵਾਂਗੂ ਚੱਲਦੇ ਨੇ ਗਾਣੇ, ਹੈ ਨਾ, ਪਾਰਟ ਆਫ ਸਕਰੀਨ ਪਲੇ ਨੇ। ਸੋ ਉਸ ਤਰੀਕੇ ਨਾਲ ਕੀਤੇ ਗਏ ਨੇ। ਸੋ ਵਿੱਚ ਸ਼ਬਦ ਹੈ ਅਤੇ ਕੁਛ ਇੱਕ ਹੋਰ ਪਾਰਟ ਨੇ, ਦੋ ਤਿੰਨ ਚੀਜ਼ਾਂ ਦੇ ਅਲੱਗ-ਅਲੱਗ ਛੋਟੇ ਛੋਟੇ ਪਾਰਟ ਨੇ, ਉਹ ਅਲੱਗ-ਅਲੱਗ ਨੇ। ਹਾਂਜੀ।
ਤਾਂ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਅਰਦਾਸ ਸਰਬੱਤ ਦੇ ਭਲੇ ਮੂਵੀ ਦੇ ਲਈ।
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਤੇ ਤੁਹਾਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਵੀ ਲੋਕੀ ਜਿਹੜੇ ਨੇ ਕੁੜੀਆਂ ਦੀਆਂ ਸੁੱਖਾਂ ਨਹੀਂ ਸੁੱਖਦੇ, ਮੁੰਡਿਆਂ ਦੀਆਂ ਸੁੱਖਾਂ ਸੁੱਖਣ ਨੂੰ ਜਾਂਦੇ ਨੇ, ਤੁਹਾਨੂੰ ਲੱਗਦਾ ਇਦਾਂ?
ਲੱਗਦਾ ਤਾਂ ਤਾਂ ਹੀ ਅਸੀਂ ਫਿਲਮ 'ਚ ਦਿਖਾਇਆ ਜੀ ਕਿ ਕਿਉਂ ਅਜੇ ਤੱਕ ਅਸੀਂ ਕੁਝ ਥਾਵਾਂ ਤੇ ਬਹੁਤ ਲੋਕ ਸਮਝ ਵੀ ਗਏ ਨੇ, ਸੰਭਲ ਵੀ ਗਏ ਨੇ, ਸਮਝ ਵੀ ਗਏ ਨੇ, ਪਰ ਕਿਉਂ ਅਜੇ ਵੀ ਕਿਤੇ ਨਾ ਕਿਤੇ ਅਸੀਂ ਉੱਥੇ ਹੀ ਖੜ੍ਹੇ ਹਾਂ। ਤੇ ਉਹ ਤੁਸੀਂ ਟ੍ਰੇਲਰ 'ਚ ਹੀ ਦੇਖ ਲਿਆ ਹੋਣਾ ਤੇ ਉਸ ਤੋਂ ਵੀ ਜ਼ਿਆਦਾ ਵਿਸ਼ਾਲ ਤਰੀਕੇ ਨਾਲ ਫਿਲਮ ਦੇ ਵਿੱਚ ਉਹਨੂੰ ਦਿਖਾਇਆ ਗਿਆ। ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਹੋਰ ਵੀ ਚੰਗਾ ਲੱਗੇਗਾ।
ਤੇ ਭਾਜੀ, ਮੈਂ ਪੁੱਛਣਾ ਚਾਹੂੰਗੀ, ਤੁਹਾਨੂੰ ਕਿੱਦਾਂ ਦੀਆਂ ਮੂਵੀਜ਼ ਕਰਕੇ ਸਭ ਤੋਂ ਜ਼ਿਆਦਾ ਸਕੂਨ ਮਿਲਦਾ ਹੈ? ਫਿਊਚਰ ਦੇ ਵਿੱਚ ਕਿੱਦਾਂ ਦੀਆਂ ਮੂਵੀਜ਼ ਜ਼ਿਆਦਾ ਕਰਨੀਆਂ ਪਸੰਦ ਕਰੋਗੇ?
ਦੇਖੋ, ਜਦੋਂ ਕਾਮੇਡੀ ਫਿਲਮਾਂ ਕਰਦੇ ਹਾਂ, ਉਹ ਵੀ ਇੱਕ ਸਕੂਨ ਹੁੰਦਾ ਕਿ ਚਲੋ ਅਸੀਂ ਕਿਸੇ ਨੂੰ ਹਸਾ ਰਹੇ ਹਾਂ, ਪਰ ਉਹ ਕਿਸੇ ਦੇ ਜੀਵਨ 'ਚ ਪਰਿਵਰਤਨ ਨਹੀਂ ਲਿਆਉਂਦੀਆਂ, ਉਹ ਸਿਰਫ ਤੁਹਾਨੂੰ ਖੁਸ਼ੀ ਦਿੰਦੀਆਂ, ਤੁਹਾਡਾ ਇੱਕ ਮਾਈਂਡ ਸੈੱਟ ਕਰਦੀਆਂ, ਤੁਹਾਨੂੰ ਰਿਫਰੈਸ਼ ਕਰਦੀਆਂ। ਪਰ ਜਦੋਂ ਇੱਦਾਂ ਦੀ ਫਿਲਮ ਕਰਦੇ ਹਾਂ, ਮੈਨੂੰ ਤਾਂ ਸਕੂਨ ਦਿੰਦੀਆਂ ਹੀ ਦਿੰਦੀਆਂ, ਆਡੀਅੰਸ ਨੂੰ ਇੱਕ ਬਹੁਤ ਵੱਡਾ ਸੁੱਖ ਅਤੇ ਸਕੂਨ ਮਿਲਦਾ। ਉਹ ਆਪਣੇ ਨਾਲ ਕੁਛ ਕੈਰੀ ਵੀ ਕਰਦੇ ਆ, ਨਾਲ ਲੈ ਕੇ ਜਾਂਦੇ ਆ। ਉਹਨਾਂ ਨੂੰ ਖੁਸ਼ੀ ਹੁੰਦੀ ਕਿ ਸਾਡੇ ਬੱਚਿਆਂ ਨੂੰ ਕੁਛ ਚੰਗਾ ਦੇਖਣ ਸੁਣਨ ਨੂੰ ਮਿਲਿਆ। ਉਹ ਸਾਨੂੰ ਇੱਕ ਸਨਮਾਨ ਦੀ ਤਰ੍ਹਾਂ, ਇੱਕ ਮਾਣ ਦੀ ਤਰ੍ਹਾਂ ਮਹਿਸੂਸ ਹੁੰਦਾ ਕਿ ਸਾਨੂੰ ਸਾਡੀ ਕਮਿਊਨਿਟੀ ਤੋਂ ਮਾਣ ਮਿਲ ਰਿਹਾ।
ਤਾਂ ਜੈਸਮਿਨ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ, ਤੁਸੀਂ ਮੂਵੀ ਦਾ ਪਾਰਟ ਹੋ।
Thank you, thank you so much.
Ardaas Sarbat Da Bhala movie ਦੀ ਜਦੋਂ ਤੁਹਾਨੂੰ ਅਪਰੋਚ ਆਈ ਸੀ, ਤੁਹਾਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ ਤੁਸੀਂ ਇਹ ਮੂਵੀ ਦੇ ਵਿੱਚ ਰੋਲ ਕਰਨਾ, ਤਾਂ ਤੁਹਾਡਾ ਕੀ ਰਿਐਕਸ਼ਨ ਸੀ, ਕਿਵੇਂ ਦਾ ਮਹਿਸੂਸ ਹੋਇਆ?
ਮੈਨੂੰ ਲੱਗਿਆ ਰੱਬ ਨੇ ਮੇਰੀ ਅਰਦਾਸ ਸੁਣ ਲਈ, because ਅਰਦਾਸ ਮੂਵੀ ਮੈਨੂੰ ਬਲੇਸਿੰਗ ਲੱਗਦੀ ਹੈ। ਇਹੋ ਜਿਹੀ ਫਿਲਮਾਂ ਬਹੁਤ ਨਹੀਂ ਬਣਦੀਆਂ ਨੇ, ਜਦੋਂ ਵੀ ਬਣਦੀਆਂ ਨੇ, ਜੇ ਵੀ ਤੁਹਾਨੂੰ ਉਸ ਮੂਵੀ ਦਾ ਪਾਰਟ ਬਣਨ ਦਾ ਮੌਕਾ ਮਿਲੇ, I think it's a great opportunity, it's a blessing, because ਇਸ ਮੂਵੀ ਨਾਲ ਇੱਕ ਡਿਫਰੈਂਟ ਕਾਈਂਡ ਆਫ ਇਮੋਸ਼ਨ ਜੁੜਿਆ ਹੋਇਆ ਹੈ ਤੇ ਮੈਨੂੰ ਲੱਗਿਆ ਕਿ ਓਕੇ, ਨਾਓ ਮੇਰੇ ਪ੍ਰੋਫੈਸ਼ਨਲ ਗ੍ਰਾਫ ਸੈੱਟ ਹੈ।
ਤੇ ਮੈਂ ਸੁਣਿਆ ਤੁਹਾਡਾ ਮੂਵੀ ਦੇ ਵਿੱਚ ਬਾਨੀ ਦਾ ਰੋਲ ਹੈ, ਤਾਂ ਕਿਵੇਂ ਦਾ ਰੋਲ ਹੈ ਕਿ ਜੋ ਅਸਲ ਲਾਈਫ ਦੇ ਵਿੱਚ ਜੈਸਮਿਨ ਹੈਗੀ ਹੈ, ਰੋਲ ਵੀ ਉਸੇ ਤਰ੍ਹਾਂ ਦਾ ਹੀ ਹੈ ਜਾਂ ਰੋਲ ਕੁਛ ਅਲੱਗ ਹੈ?
ਨਹੀਂ, ਰੋਲ ਬਿਲਕੁਲ ਅਲੱਗ ਹੈ। ਜੈਸਮਿਨ ਤੋਂ ਬਿਲਕੁਲ ਹੀ ਅਲੱਗ ਰੋਲ ਆ। ਜੈਸਮਿਨ ਨੂੰ ਲੋਕੀ ਜਾਣਦੇ ਨੇ, ਉਹ ਬੜੀ ਹੈਪੀ ਗੋ ਲੱਕੀ ਚੁਲਬੁਲੀ ਕੁੜੀ ਹੈ। ਬਾਣੀ ਇਹੋ ਜਿਹੀ ਨਹੀਂ ਹੈ। ਬਾਣੀ ਦੇ ਨਾਲ ਕੁਛ ਇਹੋ ਜਿਹਾ ਹੋਇਆ ਜ਼ਿੰਦਗੀ 'ਚ that she has really lost her hope and zeal, ਤੇ ਕੰਪਲੀਟਲੀ ਡਿਫਰੈਂਟ ਹੈ, ਜੋ ਜੈਸਮਿਨ ਕਦੇ ਵੀ ਨਹੀਂ ਹੋ ਸਕਦੀ।
ਤੇ ਜਿੰਨੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਮੈਸੇਜ ਹੈ ਕਿ ਇਸ ਫਿਲਮ ਨੂੰ ਜ਼ਰੂਰ ਜ਼ਰੂਰ ਜਾ ਕੇ ਵੇਖਿਓ 13 ਸਪਟੈਂਬਰ ਨੂੰ। It's a family film which you will really really love watching.
ਤੇ अपने बच्चों के साथ जाके भी देखिए, एल्डर्स के साथ। बहुत कम ऐसी फिल्में बनती हैं जो हमें अपने परिवार के साथ जोड़ती हैं और ये वो एक फिल्म है। Please make sure you go and watch it.
ਤਾਂ ਅੱਜ ਅਸੀਂ ਮੁਲਾਕਾਤ ਕੀਤੀ ਅਰਦਾਸ ਸਰਬੱਤ ਦੇ ਭਲੇ ਮੂਵੀ ਦੀ ਸਟਾਰ ਕਾਸਟ ਦੇ ਨਾਲ, ਜਿਨ੍ਹਾਂ ਦੇ ਵੱਲੋਂ ਅਸੀਂ ਫਿਲਮ ਦੀਆਂ ਕੁਝ ਗੱਲਾਂ ਜਾਣੀਆਂ, ਫਿਲਮ ਕਿਸ ਤਰ੍ਹਾਂ ਦੀ ਹੋਏਗੀ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਫਿਲਮ ਬਹੁਤ ਮੋਟੀਵੇਸ਼ਨਲ ਹੋਏਗੀ ਤੇ ਜ਼ਰੂਰ ਆਪਣੇ ਪਰਿਵਾਰ ਦੇ ਨਾਲ ਫਿਲਮ ਦੇਖਣ ਪਹੁੰਚਣਾ। 13 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਫਿਲਹਾਲ ਅੱਜ ਦੀ ਸਾਡੀ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।